ਇਹ ਹੁੱਕ ਤੋਂ ਚਾਲੀ ਆ।
ਉਹ ਤੇਰਾ
ਬਹੁਤ ਕੋ ਪਿਆ ਜੀ ਸਮਾਨ। ਇਹ ਬਲਾਕ ਦਾ ਟਰਾਲਾ ਕਰਕੇ ਵੀ ਨਾ ਰਸੋਈ ਅੱਡ, ਏਸੀ, ਫਰਿੱਜ ਸਭ ਸਮਾਨ ਪਿਆ, ਬੜਾ ਬੜਾ ਸਮਾਨ ਪਿਆ ਜੀ ਇਹ ਚ ਤਾਂ।
ਰਸੋਈ ਆਡਾ, ਰਸੋਈ ਆਡਾ, ਏਸੀ ਵਾਲਾ ਕਮਰਾ ਆਡਾ, ਜਨਰੇਟਰ ਵਾਲਾ ਕਮਰਾ ਅੱਡਾ, ਲੱਕੜਾਂ ਵਾਲਾ ਅੱਡਾ, ਚਾਲੀ ਤੱਕ ਨਹੀਂ।
ਚੱਜਦਾ ਇੱਕ ਵਾਰ ਤੇਰਾਂ ਕਿਲੋ ਭਾਰਾ ਤਾਂ ਹੀ ਚੱਜਦਾ, ਤੇ ਪੰਜ ਸੱਤ ਡਾਂਗਾ ਵੀ ਸਮਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਦਸ ਵੀ ਮਾਰਾਂਗੇ ਵੀ।
ਹਾਏ ਹਾਏ ਹਾਏ। ਨਹੀਂ, ਉਹ ਪਿੰਡ ਵਾਲੇ ਕਿਵੇਂ ਜਾਂ?
ਹੋਰ ਦੋ ਫੱਟੀਆਂ ਵਾਲੇ ਪਾਏ ਆ ਮੇਰੇ ਹੈ, ਤੇ ਜੇ ਡਾਂਗਾ ਪੈਣ ਲੱਗਾ ਪੋਲੇ ਸਰੀਰ ਤੇ ਡੇਕਾ ਵੀ ਕੋਈ ਨਹੀਂਗਾ।
ਹਾਂ ਹਾਂ,
ਇਹ ਬਾਈ ਰਾਜ ਵਰਗੇ ਡਰਦੇ ਆ ਨਾ, ਸਰੀਰ ਥੋੜਾ ਜਿਹਾ ਹੋ ਜਾਵੇ ਬਾਈ ਦੀ ਬਣਾ ਲਾ ਵੀਡੀਓ ਥੋੜੀ।
ਅੱਛਾ ਠੀਕ ਹੈ,
ਉਹ ਤਾਂ ਹੁਣ ਤੁਸੀਂ ਕਹੋਗੇ ਹੱਥ ਮੇਰੇ ਸਟੰਟ ਜੇ ਕਰਾਉਂਦਾ
ਹਾਂ ਸਟੈਂਡ, ਸਹੀ ਗੱਲ, ਠੀਕ ਹੈ।
ਹੈ।
ਲੈ ਵੀ ਮਿੱਤਰੋ, ਆ ਕਹਿੰਦੇ ਢਿੱਲਵਾਂ ਕਲਾਂ ਦਾ ਟਰੈਕਟਰ ਆ, ਕੋਟਕਪੂਰੇ ਦੇ ਲਾਗੇ ਰਹਿ ਗਿਆ। ਢਿੱਲਵਾਂ ਕਲਾਂ ਬਹੁਤ ਵੱਡਾ ਪਿੰਡ ਹੈ। ਤੇ ਆ ਸਾਡੇ ਪ੍ਰਧਾਨ ਜੀ ਨਾਲ। ਪ੍ਰਧਾਨ ਜੀ ਕਿਵੇਂ ਆ? ਇੱਕ ਮਿੰਟ, ਮੈਂ ਨਾ ਤੈਨੂੰ ਮਾਈਕ ਲਾ ਦਿਆਂ, ਖੜ ਜਾ ਖੜ ਜਾ। ਪ੍ਰਧਾਨ ਕਿਵੇਂ ਆ ਯਾਰ? ਇਹਦੇ ਯਾਰ ਮਗਰ ਭੈਣ ਚਾਲੀ ਫੁੱਟ ਪਾਈ ਫੰਡਾ ਅੱਗਾ ਉੱਗਾ ਚੱਕਦਾ ਹੋਊਗਾ।
ਇਹ ਤਾਂ ਬਹੁਤ ਵਧੀਆ ਅੱਗਾ ਉੱਗਾ ਜਗਦਾ। ਰਾਤ ਬੈਰੀਗੇਟ ਜੇ ਵਾਲੇ ਨਾ ਦੂਜੀਆਂ ਟੂਲ ਦੇ ਉੱਤੇ ਸਾਰੇ ਲੰਘੇ, ਸਾਰੇ ਲੰਘੇ ਤੇ ਮੈਨੂੰ ਵੇਖ ਕੇ ਉਹਨਾਂ ਡੰਡਾ ਆ ਸੜਤਾ, ਡਾਂਗ ਜੀ ਖੜੀ ਕੀਤੀ ਤੇ ਡੰਡਾ ਆ ਸੜਤਾ।
ਟੂਲ ਤੇ। ਹਾਂ, ਉਹ ਜਿਹੜੀ ਡਾਂਗ ਜੀ ਖੜੀ ਕੀਤੀ ਹੁੰਦੀ ਹੈ। ਹਾਂ
ਟਰੈਕਟਰ ਤੇਜ਼ ਸੀ, ਮੈਂ ਕਿਹਾ ਵੀ ਆਪਾਂ ਬ੍ਰੇਕ ਨਹੀਂ ਲਾਉਣੇ, ਲਿੱਚੀ ਨਾ ਮਾਰ ਜੇ, ਤੇ ਉਹ ਡੰਡਾ ਮਾਰਿਆ ਉਹਨੇ ਚਲਾ ਕੇ।
ਹਾਂ, ਅੱਛਾ,
ਮੈਨੂੰ ਆਹ ਇਹ ਟਰੱਕ ਆ ਗਿਆ ਆਖੇ ਬਾਈ ਜੀ ਦੇ ਪਿੱਛੋਂ।
ਹਾਂ,
ਮੈਂ ਟਰੱਕ ਨਹੀਂ ਆ ਗਿਆ, ਇਹ ਢਿੱਲਵਾਂ ਕਲਾਂ ਦਾ ਟਰਾਲਾ ਆ ਗਿਆ।
ਚੱਲ ਕਿੰਨੇ ਫੁੱਟ ਆ?
ਇਹ ਹੁੱਕ ਤੋਂ ਚਾਲੀ ਆ।
ਉਹ ਤੇਰਾ ਭਲਾ ਹੋਵੇ ਜੋ ਤੇ ਚੱਲ। ਹਾਂ ਲੱਗਦਾ
ਹਾਂ, ਪੱਚੀ ਕੁ ਬੰਦੇ ਵਿੱਚ ਸੇਫ ਪੈ ਜਾਂਦੇ ਆ, ਵਿੱਚ ਲੱਕੜਾਂ ਦਾ, ਬਾਲਣ ਦਾ, ਰਸੋਈ ਦਾ, ਏਸੀ ਦਾ ਸਭ ਪ੍ਰਬੰਧ।
ਨਹੀਂ। ਦਰਸ਼ਕਾਂ ਨੂੰ ਦੱਸੀ ਕੀ ਕੁਛ ਆ ਵਿੱਚ।
ਇਹਦਾ ਬਹੁਤ ਕੋ ਡਾਂਗਾ, ਬਹੁਤ ਕੋ ਪਿਆ ਜੀ ਸਮਾਨ। ਇਹ ਬਲਾਕ ਦਾ ਟਰਾਲਾ ਕਰਕੇ ਵੀ ਨਾ ਰਸੋਈ ਅੱਡ, ਏਸੀ, ਫਰਿੱਜ ਸਭ ਸਮਾਨ ਪਿਆ, ਬੜਾ ਬੜਾ ਸਮਾਨ ਪਿਆ ਜੀ ਇਹ ਚ ਤਾਂ।
ਰਸੋਈ ਆਡਾ, ਰਸੋਈ ਆਡਾ, ਏਸੀ ਵਾਲਾ ਕਮਰਾ ਆਡਾ, ਜਨਰੇਟਰ ਵਾਲਾ ਕਮਰਾ ਅੱਡਾ, ਲੱਕੜਾਂ ਵਾਲਾ ਅੱਡਾ, ਚਾਲੀ ਫੁੱਟ ਆ ਪੂਰਾ ਹਨਾ।
ਪੂਰਾ ਚਾਲੀ ਫੁੱਟ, ਚਾਲੀ ਫੁੱਟ ਜੀ, ਚਾਲੀ ਫੁੱਟ।
ਹਾਂ, ਨਹੀਂ ਨਹੀਂ ਵਿਖਾਇਆ ਆਪਾਂ ਪਹਿਲਾਂ, ਰੀਲ ਵੀ ਪਾਈ ਆ ਜੀ ਆਪਣੇ ਪੇਜ ਤੇ, ਜਿਹੜਾ ਜਾ ਕੇ ਦੇਖ ਸਕਦੇ ਹੋ।
ਹਾਂ ਹਾਂ,
ਇਹ ਆ ਢਿੱਲਵਾਂ ਦਾ, ਕਹਿੰਦੇ ਵੀ ਡਰਾਈਵਰ ਵੀ ਪੂਰਾ ਜੱਚਦਾ ਟਰੈਕਟਰ ਦੇ ਬੈਠਾ ਕਿ ਨਹੀਂ।
ਚੱਜਦਾ ਇੱਕ ਵਾਰ ਤੇਰਾਂ ਕਿਲੋ ਭਾਰਾ ਤਾਂ ਹੀ ਚੱਜਦਾ, ਤੇ ਪੰਜ ਸੱਤ ਡਾਂਗਾ ਵੀ ਸਮਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਦਸ ਵੀ ਮਾਰਾਂਗੇ ਵੀ।
ਹਾਏ ਹਾਏ ਹਾਏ। ਨਹੀਂ, ਉਹ ਪਿੰਡ ਵਾਲੇ ਕਿਵੇਂ ਜਾਂਦੇ ਸੀ ਡਾਂਗਾ ਪੈਣ ਲੱਗ ਪਏ, ਜਿਹੜੀ ਆਪਾਂ ਗੱਲ ਕਰਦੇ ਪਹਿਲਾਂ, ਉਹ ਕਿਵੇਂ ਸੀ ਜਿਹੜਾ ਤੂੰ ਆਂਦਾ ਮੈਂ ਕੋਟ ਪਾ ਕੇ ਆਇਆ ਹੈ?
ਹੂੰ ਮੈਂ ਕੋਟ ਦੋ ਫੱਟੀਆਂ ਵਾਲੇ ਪਾਏ ਆ ਮੇਰੇ ਹੈ, ਤੇ ਜੇ ਡਾਂਗਾ ਪੈਣ ਲੱਗਾ ਪੋਲੇ ਸਰੀਰ ਤੇ ਡੇਕਾ ਵੀ ਕੋਈ ਨਹੀਂਗਾ।
ਹਾਂ ਹਾਂ,
ਇਹ ਬਾਈ ਰਾਜ ਵਰਗੇ ਡਰਦੇ ਆ ਨਾ, ਸਰੀਰ ਥੋੜਾ ਜਿਹਾ ਹੋ ਜਾਵੇ ਬਾਈ ਦੀ ਬਣਾ ਲਾ ਵੀਡੀਓ ਥੋੜੀ।
ਅੱਛਾ ਠੀਕ ਹੈ। ਤੇ ਟਰੈਕਟਰ ਤੇ ਬਹਿਣ ਨਾ ਨਹੀਂ ਪ੍ਰਧਾਨ ਸਾਹਿਬ।
ਕੀ ਇਹਦਾ ਅੱਗਾ ਚੱਕ ਜਿਹੜਾ ਤੁਰਿਆ ਜਾਂਦਾ, ਜੇ ਆਖੋ ਤਾਂ ਹੁਣ ਤੁਸੀਂ ਕਹੋਗੇ ਹੱਥ ਮੇਰੇ ਸਟੰਟ ਜੇ ਕਰਾਉਂਦਾ
ਹਾਂ ਸਟੈਂਡ, ਸਹੀ ਗੱਲ, ਠੀਕ ਹੈ ਜੀ।
ਹੈ।
ਗੱਲਾਂ ਚੰਗੀਆਂ ਲੱਗੀ, ਥੋੜਾ ਜਿਹਾ ਫੰਡ ਵੀ ਚਾਹੀਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ।
ਹਾਂਜੀ ਹਾਂਜੀ।